ਮਿੱਤਰੋ, ਅੱਜ ਅਸੀਂ, ਮੇਰਾ ਭਰਾ ਵਾ ਨਾਲ ਸਰਪੰਚ ਵੀਰ, ਅਸੀਂ ਅੱਜ ਚੰਡੀਗੜ੍ਹ ਕਿਸੇ ਕੰਮ ਆਏ ਸੀਗੇ, ਤਾਂ ਉਸ ਤੋਂ ਬਾਅਦ ਅਸੀਂ ਇੱਧਰ ਇੱਕ ਕੁਰਾਲੀ ਸਾਈਡ ਵੀ ਆਪਣੇ ਦੋਸਤ ਸੀਗੇ ਮੁੰਡੇ, ਉਹਨਾਂ ਨੂੰ ਵੀ ਮਿਲਣ ਆ ਗਏ। ਤੇ ਇੱਧਰ ਆ ਪਿੰਡ ਨੇ ਜਿਹੜੇ, ਇਹ ਪਿੰਡਾਂ ਦੇ ਚਲੋ ਨਾਂ ਤਾਂ ਹੁਣ ਨਹੀਂ ਮੂੰਹ ਚੜ੍ਹਦੇ ਹੁੰਦੇ ਸਾਰਿਆਂ ਦੇ, ਪਰ ਇੱਥੇ ਇੱਕ ਜਿਹੜੀ ਦੇਖਣ ਨੂੰ ਗੱਲ ਮਿਲੀ ਸਰਪੰਚ ਆਪਾਂ ਨੂੰ, ਅੰਬ ਦੇ ਜਿਹੜੇ ਰੁੱਖ ਨੇ, ਤੇ ਆਪਾਂ ਵੀਰੇ ਨਾਲ ਵੀ ਗੱਲ ਕਰਾਂਗੇ ਬਾਅਦ ਚ, ਬਈ ਹਰੇਕ ਘਰ ਦੇ ਵਿੱਚ ਮਤਲਬ ਅੰਬ ਦਾ ਰੁੱਖ ਦਿਖਦਾ ਤਕਰੀਬਨ। ਤੇ ਖੇਤਾਂ ਦੇ ਵਿੱਚ ਵੀ ਐਂ ਮਤਲਬ ਵਿਚਾਲੇ, ਆਪਣੇ ਏਰੀਏ 'ਚ ਤਾਂ ਪੱਟ ਦਿੰਦੇ ਨੇ।
ਹਾਂ, ਆਹ ਦੇਖੋ।
ਜਿਵੇਂ ਹਾਂ, ਖੇਤ ਦੇ ਸੈਂਟਰ 'ਚ ਅੰਬ ਮਤਲਬ ਪੱਟ ਦਿੰਦੇ ਨੇ। ਇੱਥੇ ਬਹੁਤ ਖੇਤਾਂ ਦੇ ਵਿੱਚ ਮਤਲਬ ਐਂ ਵਿਚਾਲੇ ਵੱਟਾਂ ਤੇ ਅੰਬ ਨੇ ਜਿਹੜੇ ਰੁੱਖ ਮਿਲ ਰਹੇ ਨੇ। ਬਈ ਬਹੁਤ ਵਧੀਆ ਲੋਕੇਸ਼ਨ ਲੱਗਦੀ ਆ ਰੁੱਖਾਂ ਨਾਲ। ਤੇ ਅਸੀਂ ਅੱਗੇ ਲੰਘ ਚੁੱਕੇ, ਲੰਘ ਗਏ ਸੀ ਤੇ ਮੁੜ ਕੇ ਆਏ ਵਾਪਸ ਇਹੀ ਗੱਲ ਦੇ ਮਾਰੇ ਵੀ ਯਾਰ ਵੀਡੀਓ ਜ਼ਰੂਰ ਪਾਈਏ ਇਸ ਗੱਲ ਦੀ ਵੀ ਆਪਣਾ ਲੁਧਿਆਣੇ ਵਾਲਿਆਂ ਨੂੰ ਕੀ ਹੋ ਗਿਆ। ਆਪਾਂ ਇੰਨਾ ਐਡਵਾਂਸ ਜ਼ਿਲ੍ਹਾ ਸੀ ਆਪਣਾ ਲੁਧਿਆਣੇ ਦਾ, ਮਤਲਬ ਵੀ ਆਪਣੇ ਹੁਣ ਪਿੰਡਾਂ 'ਚ ਦੇਖਣ ਨੂੰ ਰੁੱਖ ਬਹੁਤ ਘੱਟ ਮਿਲ ਰਹੇ ਨੇ, ਖੇਤਾਂ 'ਚ ਖਾਸ ਕਰ, ਠੀਕ ਹੈ ਨਾ। ਹੁਣ ਆਹ ਵੀਰ ਜੀ ਨੇ ਦੱਸਿਆ ਆਪਾਂ ਨੂੰ, ਆਹ ਭਰਾ ਜੀ ਆਪਣੇ ਵੀਡੀਓ ਬਣਾ ਰਹੇ ਨੇ। ਤੇ ਬਈ ਇੱਥੇ ਹਰ ਇੱਕ ਦੇ ਹੀ ਮਤਲਬ ਹੋਣੇ, ਹੁਣ ਜੇ ਦੂਰ ਦੂਰ ਵੀਡੀਓ 'ਚ ਦਿਖਣੇ ਨਹੀਂ ਗੇ। ਤੇ ਉਹ ਅੰਬ ਕਿੱਡਾ ਵੀਰੇ, ਮਾੜਾ ਜਿਹਾ ਐਂ ਕਰਕੇ ਚੱਲਦੇ ਹੀ ਦਿਖਾ ਦਿਓ, ਦੇਖਿਓ ਇੱਕ ਮਿੰਟ।
ਉਹ ਦੇਖੋ ਬਰੋਟੇ ਜਿੱਡਾ।
ਇਹ ਉਹ ਦੂਰ ਆ ਹੁਣ ਮੰਨ ਲਓ, ਹੁਣ ਕਿੱਡਾ ਬਰੋਟੇ ਜਿੱਡਾ ਮਤਲਬ ਉਹ ਅੰਬ ਆ, ਮਤਲਬ ਦੇਖ ਲਓ ਹਨਾ।
ਜਿਹੜਾ ਪਹੁੰਚ ਤੋਂ ਬਾਹਰ ਆ ਫਰੂਟ। ਆਹ ਦੇਖੋ, ਆਹ ਸਾਰੇ ਮੋਟਰਾਂ ਤੇ ਖੜੇ ਆ ਕਿੱਡੇ ਕਿੱਡੇ ਹਨਾ। ਤੇ ਕੋਈ
ਇਹ ਵੀਰੇ ਮਤਲਬ ਹਰ ਇੱਕ ਦੇ ਇਸ ਤਰ੍ਹਾਂ ਫਿਰ ਵੀ?
ਹਾਂਜੀ ਵੀਰੇ, ਸਾਰਿਆਂ ਨੇ ਮਤਲਬ ਲਾਏ ਹੋਏ ਨੇ।
Okay, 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 okay. ਇਹ ਬਹੁਤ ਵਧੀਆ ਗੱਲ ਆ ਯਾਰ, ਇਹ ਮਤਲਬ ਸਾਨੂੰ ਤਾਂ ਲੱਗੀ ਇਸ ਏਰੀਏ ਦੀ। ਤੇ ਚੰਡੀਗੜ੍ਹ ਵੀ ਇੱਧਰੋਂ 10 ਕਿਲੋਮੀਟਰ ਰਹਿ ਗਿਆ। ਤੇ ਇੱਕ ਵੀਰਾ ਜੀ ਮਾੜੇ ਪਿੰਡਾਂ ਦੇ ਨਾਂ ਗਿਣ ਦਿਓ ਦੋ ਚਾਰ ਜਿਹੜੇ ਨੇੜੇ ਨੇੜੇ ਵਾਲੇ।
ਵੀਰੇ, ਨਗਲ ਸਿੰਘਾਂ, ਨਨਹੇੜੀਆਂ।
ਹਾਂਜੀ, ਦੁਬਾਰਾ ਗਿਣਿਓ ਜੀ ਮਾੜੇ ਨਾਲ।
ਨਗਲ ਸਿੰਘਾਂ, ਨਨਹੇੜੀਆਂ, ਝਿੰਗੜਾਂ, ਰਕੌਲੀ, ਸੋਹਾਲੀ, ਘਟੌਰ, ਸਿੰਘਪੁਰਾ।
ਠੀਕ ਹੈ ਜੀ।
ਇਹ ਪਿੰਡ ਪੈ
ਇਹ ਪਿੰਡਾਂ 'ਚ ਬਹੁਤ ਵਧੀਆ ਲੱਗਿਆ ਜੀ ਸਾਨੂੰ ਤਾਂ ਇੱਧਰ ਮਤਲਬ ਆ ਕੇ, ਖਾਸ ਕਰਕੇ ਰੁੱਖਾਂ ਦੇ ਕਾਰਨ। ਬਾਕੀ ਇੱਕ ਹੋਰ ਵੱਡੀ ਗੱਲ ਆ, ਬੋਲੀ ਬਹੁਤ ਵਧੀਆ ਇੱਧਰ ਭਰਾਵਾਂ ਦੀ ਸਾਰਿਆਂ ਦੀ, ਆਪਣੇ ਨਾਲੋਂ ਫਰਕ ਆ ਥੋੜ੍ਹਾ ਜਿਹਾ ਨਾ ਬੋਲਣ ਦਾ ਜਿਹੜਾ ਇਹਨਾਂ ਦਾ ਹੈਗਾ ਮਤਲਬ ਉਹ ਵੀ। ਹਾਂ, ਮੈਨੂੰ ਹੁਣ ਜਿਵੇਂ ਕੁਲਵੀਰ ਬੋਲਦਾ ਸੀ ਨਾ।
ਕੰਢੀ ਏਰੀਆ।
ਹਾਂ, ਬਹੁਤ ਵਧੀਆ ਲੱਗਿਆ। ਤੇ ਬਾਕੀ ਆਪਾਂ ਇੱਕ ਭਰਾ ਨਾਲ ਹੋਰ ਗੱਲ ਕਰਾਂਗੇ, ਉਹ ਅਲੱਗ ਵੀਡੀਓ ਪਾਉਣੇ ਆ ਆਪਾਂ ਵੀ ਇੱਥੇ ਪਾਣੀ ਆ ਜਿਹੜਾ, ਉਹਦੇ ਬਾਰੇ ਜਿਹੜੀ ਗੱਲ ਸੀਗੀ ਬਈ ਪਾਣੀ ਕਿੰਨਾ ਮਤਲਬ ਹੈਗਾ ਵੀ ਹਨਾ, ਉਹ ਵੀ।
ਕੰਢੀ ਏਰੀਆ, ਪਾਣੀ ਬਹੁਤ ਡੂੰਘਾ।
ਤੇ ਬਾਕੀ ਭਰਾ ਉਹ ਇਹੀ ਆ ਵੀ ਰੁੱਖ ਨੇ ਯਾਰ, ਵੱਧ ਤੋਂ ਵੱਧ ਲਾਓ। ਰੁੱਖਾਂ ਨਾਲ ਜਿਹੜਾ ਵਾ ਬੰਦੇ ਨੂੰ ਇੰਨੀ ਖਿੱਚ ਹੁੰਦੀ ਆ ਵੀ ਅਸੀਂ ਵਾਪਸ ਮੁੜ ਕੇ ਆਏ ਮਤਲਬ। ਇੱਧਰ ਭਰਾ ਹੋਣਾਂ ਦੀ ਮੋਟਰ ਆ, ਉੱਥੇ ਵੀ ਬਹੁਤ ਵਧੀਆ ਮਤਲਬ ਆ ਚਾਰ ਪੰਜ ਅੰਬ ਲੱਗੇ ਹੋਏ ਨੇ। ਤੇ
ਹਰੇਕ ਦੇ ਖੇਤ ਦੇ ਵਿੱਚ ਲੱਗਿਆ ਹੋਇਆ। ਹਾਂ। ਮੈਂ ਕਹਿੰਦਾ ਘਰੇ ਵੀ ਹਰੇਕ ਦੇ ਹਨਾ।
ਘਰੇ ਵੀ ਨੇ,
ਤੇ ਇੰਨਾ ਵਧੀਆ ਲੱਗਦਾ ਚੱਲ ਕਈ ਬੰਦਿਆਂ ਦੀ ਪਹੁੰਚ ਤੋਂ ਬਾਹਰ
ਫਰੂਟ ਹੁਣ ਪਹੁੰਚ ਤੋਂ ਬਾਹਰ ਨੇ, ਚਲੋ ਫਲ ਫਰੂਟ ਨਹੀਂ ਮਤਲਬ ਆਮ ਆਪਾਂ ਨੂੰ ਪਹੁੰਚ ਹਰੇਕ ਹੁਣ ਇੱਥੇ ਮੈਂ ਕਹਿੰਦਾ ਜਿਵੇਂ ਮਰਜ਼ੀ ਕੋਈ ਉਹ ਕਰੇ ਮਤਲਬ ਤੋੜੇ। ਚਲੋ ਭਰਾਵੋ, ਜੇ ਵੀਡੀਓ ਵਧੀਆ ਲੱਗੀ ਤਾਂ ਕਰਿਓ ਸ਼ੇਅਰ।